ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਹਾਂ ਬਾਈ ਜੀ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ। ਬਾਈ ਸੀਰੇ ਚਹਿਲ ਦੇ ਘਰੇ ਖੜ੍ਹੇ ਆ। ਬਾਈ ਕੋਲ ਚਾਰ ਨਗ ਵਿਕਾਊ ਅੱਜ। ਆਹ ਝੋਟੀ ਦੂਜੇ ਸੂਏ ਸੂਈ ਹੋਈ ਹੈ ਬਾਈ ਜੀ, ਕੱਲ੍ਹ ਸੂਈ ਆ, ਬੌਲਿਓਂ ਖਾਲੀ ਆ। 8 ਕਿਲੋ ਬੌਲਾ ਤਿਆਰ ਆ ਇਹਦਾ। ਬਹੁਤ ਵਧੀਆ ਕੁੰਡੀ ਝੋਟੀ ਆ। ਆਹ ਬੱਚਾ ਇਹਦਾ। ਤੇ ਇੱਕ ਆਹ ਮੱਝ ਸੂਈ ਹੋਈ ਆ ਤਾਜੀ, ਇਹਦਾ ਬੱਚਾ ਆਹ ਬਾਈ ਜੀ। ਆਹ ਦੋ ਮੱਝਾਂ ਜਿਹੜੀਆਂ ਇਹ ਸੂਣ ਵਾਲੀਆਂ। ਬਾਕੀ ਫੁੱਲ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਬਹੁਤ ਵਧੀਆ ਚੰਗੇ ਅਡਰ ਤਿਆਰ ਕਰਦੀਆਂ ਹੁੰਦੀਆਂ ਮੱਝਾਂ। ਵਪਾਰ ਦਾ ਕੰਮ ਆ ਬਾਈ ਦਾ। ਦੋ ਮੱਝਾਂ ਸੂਣ ਵਾਲੀਆਂ ਬਾਈ ਜੀ ਤੇ ਦੋ ਸੂਈਆਂ ਹੋਈਆਂ, ਤਾਜ਼ੀਆਂ ਸੂਈਆਂ ਹੋਈਆਂ ਮੱਝਾਂ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9479988308। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ, ਮੰਡੀਆਂ ਦਾ ਹਾਲ ਚਾਲ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ। ਤੇ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਸਾਰੀ। ਦੋ ਮੱਝਾਂ ਤਾਜ਼ੀਆਂ ਸੂਈਆਂ ਪਈਆਂ, ਦੋ ਸੂਣ ਵਾਲੀਆਂ ਬਾਈ ਜੀ। ਜਿਹੜਾ ਬਾਈ ਦਾ ਨੰਬਰ ਆ 98722 81611 ਨੰਬਰ ਆ ਭਰਾ ਦਾ। ਆ ਬੱਚੇ ਆ ਤਾਜ਼ੀਆਂ ਸੂਈਆਂ ਮੱਝਾਂ ਦੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।